ਹਾਂ ਭਾਈ, ਕੀ ਲੈਣਾ ਤੂੰ?
ਉਹ ਹਾਂ ਬਈ, ਡੈਰੀ ਦੀ ਹੋ?
ਹਾਂ, ਡੈਰੀ
ਡੈਰੀ ਤੇ ਅਸੀਂ ਹੋਰ ਤੁਹਾਨੂੰ ਦਿਖਦੇ ਉੱਪਰ ਬੈਠੇ ਸੀ ਇੱਕ ਛੱਤ ਤੇ।
ਨਾ ਪੁੱਛਿਆ ਗਾਂ।
ਅਸੀਂ ਵੀ ਦੱਸਿਆ, ਅਸੀਂ ਵੀ ਦੱਸਿਆ ਬਾਈ।
ਆ।
ਕਿਉਂ ਲੈਣਾ ਘਿਓ? ਚੱਲ ਤੁਸੀਂ ਕੰਮ ਦੀ ਗੱਲ ਕਰੋ।
ਕਿਉਂ ਲੈਣਾ? ਕਿੰਨਾ ਲੈਣਾ?
ਕੀ ਰੇਟ ਆ? ਰੇਟ ਦੱਸੋ ਤੁਸੀਂ।
ਚਾਰ ਸੌ ਅੱਸੀ ਰੁਪਏ ਕਿਲੋ।
ਬਸ?
ਕਿੰਨਾ ਪਾਵਾਂ?
ਬਸ।
ਕਿੰਨਾ ਪਾਵਾਂ? ਅੱਠ ਸੌ ਅੱਸੀ ਰੁਪਏ ਇੱਕ, ਇੱਕ ਅੱਠ ਸੌ ਅੱਸੀ ਆ।
ਦੋ ਕੁਆਲਟੀਆਂ ਕੀ ਇਹਨਾਂ 'ਚ ਕੀ ਫਰਕ ਹੈਗਾ ਵੀ ਉਹਦੇ 'ਚ ਇਹਦੇ 'ਚ?
ਹਾਂ, ਦੋ ਕੁਆਲਿਟੀ। ਜਦੋਂ ਬੰਦਾ ਸਾਨੂੰ ਐ ਕਹਦੇ ਵੀ ਬਸ, ਫਿਰ ਇੱਕ ਸਾਡੇ ਦੇ ਅੱਠ ਸੌ ਅੱਸੀ ਵਾਲਾ ਹੈਗਾ, ਬਸ ਆਹੀ ਫਰਕ ਆ।
ਨਾ ਫਿਰ ਬਸ ਆਹੀ ਕਹਿਣਾ।
ਹਾਂ, ਆਹੀ ਫਰਕ ਆ।
ਫਰਕ ਐਵੇਂ ਜੇ ਕਿਸੇ ਨੇ ਮੁੱਛਾਂ ਤੇ ਲਾਉਣਾ ਹੋਵੇ ਉਹ ਅੱਡ ਕੁਆਲਿਟੀ ਆ, ਜੇ ਦਾੜੀ ਤੇ ਲਾਉਣਾ ਅੱਡ ਆ।
ਹਾਂ।
ਪਰ ਮੁੱਛਾਂ ਤਾਂ ਲਾਉਣੀਆਂ ਕਿ ਅਸੀਂ ਕਿ ਉਹ ਮੁੱਛਾਂ ਵੀ ਹਾਂ।
ਉਹ ਦਿਖੇ ਰਹੀਆਂ ਨੇ ਚਾਰ ਚਾਰ ਫੁੱਟ ਦੀਆਂ ਮੁੱਛਾਂ।
ਹਾਂ, ਫਿਰ ਉਹ ਤਾਂ ਹੈਗੀਆਂ ਨੇ
ਹਾਂ।
ਪੱਟਣ ਵਾਲੇ ਜਿਵੇਂ ਜਿਸ ਹਿਸਾਬ ਤੇ ਗੇੜੇ ਦੇ ਰਹੇ। ਹਾਂ, ਦੱਸ ਵੀ।
ਛੇਤੀ ਕਰ, ਕੀ ਲੈਣੇ? ਸਾਡੇ ਗਾਹਕ ਬਹੁਤ ਨੇ, ਉਹਦੇ ਤਿੰਨ ਚਾਰ ਬਾਹਰ ਖੜੇ ਨੇ।
ਉਹ ਕਿਤੇ ਹੋਰ ਤੁਸੀਂ ਨਾ ਮੈਂ ਤੋਂ ਪਟਿਆਲੇ ਵਾਲੇ ਤੋਂ ਕਿਤੇ ਹੋਰ ਹੀ।
ਹਾਂ, ਲੈ।
ਦੱਸ ਦੱਸ ਵੀ ਕਿੰਨਾ ਕਿਉਂ ਲੈਣਾ?
ਲੈਣਾ ਤਾਂ ਫਿਰ
ਕਿੰਨਾ ਪਾਵਾਂ?
ਐਵੇਂ ਸਾਡੇ ਬਾਹਰ ਪ੍ਰੋਗਰਾਮ ਆ, ਸਾਡੇ ਘਰੇ ਪ੍ਰੋਗਰਾਮ ਅੱਜ ਰਾਤ ਨੂੰ।
ਪਹਿਲੇ ਹੀ ਪ੍ਰੋਗਰਾਮ ਹੈ?
ਹਾਂ ਹਾਂ, ਪਹਿਲੀ ਕਿਉਂ ਆਗਾ?
ਇਹ ਤਾਂ ਪਹਿਲਾਂ ਨਹੀਂ ਕਦੇ ਕਰਿਆ।
ਮੈਂ ਤਾਂ ਲੱਗ ਰਿਹਾ ਪਹਿਲੇ ਹੀ ਹੋਵੇ।
ਨਾ।
ਹਾਂ, ਪਹਿਲੀ ਲੱਗਦਾ
ਪਹਿਲਾਂ ਲੋਕਾਂ ਦੀ ਪ੍ਰੋਗਰਾਮ ਜਾਂਦਾ।
ਓਏ ਤੁਹਾਨੂੰ- ਤੁਸੀਂ ਮਾਲਕ ਨੂੰ ਬੁਲਾਓ ਯਾਰ, ਤੁਸੀਂ ਤਾਂ ਆਪੀ ਜਿੱਦਾਂ
ਕਿੰਨਾ ਕੀ ਲੈਣਾ ਦੱਸੋ, ਛੇਤੀ ਦੱਸੋ ਯਾਰ, ਟਾਈਮ
ਤੇ ਮਾਲਕ ਤੁਹਾਨੂੰ ਕੀ ਕਹਿ ਰਹੀ ਕਿ ਮਾਲਕ ਨਹੀਂ ਦਿਸ ਰਿਹਾ ਪਿਆ ਤੈਨੂੰ?
ਬਾਹਰ ਕੱਢਦੇ, ਮੈਂ ਤੈਨੂੰ ਪੈਸੇ ਕਹ ਦੇਣਾ ਚੱਕ ਕੇ ਬਾਹਰ ਮਾਰ ਗੇਟ ਤੇ।
ਨਾ, ਇਹ ਮਾਲਕ ਇਹ ਤਾਂ ਰਾਮੂ ਲੱਗ ਰੱਖਿਆ ਹੋਇਆ।
ਆ ਤੈਨੂੰ ਲੱਗਦਾ ਜਿਵੇਂ ਇਹ ਕਿਲਾ ਚੌਕ ਦੇ ਬਾਹਰ ਛੋਟੀ ਛੋਟੀ ਮੱਛੀ ਕੱਟਦਾ ਹੋਵੇ, ਆ ਬਾਬਾ ਕਿੰਨੇ ਦੀ ਆ, ਇਹੋ ਜਿਹਾ ਲੱਗਦਾ ਇਹ। ਲੱਗਦਾ ਤੈਨੂੰ ਇਹ? ਦੇਖਿਆ ਤੈਨੂੰ ਛੋਟੇ ਛੋਟੇ ਪੀਸ ਕਰਕੇ ਦਿੰਦਾ ਹੁੰਦਾ, ਫਿਰ ਬੰਦਾ ਕਹਿੰਦਾ ਵੀ ਕਿਹਨੇ ਪੀਸ ਕਰੇ ਨੇ? ਬਰਾਜੀ ਨੇ ਕਰੇ ਨੇ ਛੋਟੇ ਛੋਟੇ ਪੀਸ ਐਡੇ ਐਡੇ ਉਹ ਆ ਇਹ। ਤੈਨੂੰ ਲੱਗਦਾ ਇਹ?
ਓਏ ਚੱਲ।
ਆ ਕੱਛਾ ਦੇਖੀ, ਕੱਛਾ ਦੇਖੀ, ਸੰਡੇ ਸੇਲ ਦੇ ਪਿੱਛੇ ਜਿਹੜੇ ਪਰਲੇ ਪਾਸੇ ਨਹੀਂ ਛੱਡ ਦਿੰਦੇ ਹੁੰਦੇ, ਉਹ ਕੱਛੇ ਨੇ।
ਇਹਨੂੰ।
ਓਏ ਓਏ, ਇੱਧਰ ਗੱਲ
ਆ ਟੀ-ਸ਼ਰਟ ਦੇਖੀ, ਆ ਟੀ-ਸ਼ਰਟ ਦੇਖੀ ਵਿੱਚ ਜੇ ਇਹਨੂੰ ਧੋ ਦੇ ਮੈਂ ਉਦੋਂ ਖਤਮ ਆ ਇਹ।
ਨਾ ਨਾ, ਓਏ ਓਏ, ਇੱਧਰ ਗੱਲ ਸੁਣੋ।
ਹਾਂ, ਦੱਸੋ ਕੀ ਲੈਣਾ ਭਾਈ, ਕਿੰਨਾ ਘਿਓ ਲੈਣਾ? ਘਿਓ ਦੀ ਗੱਲ ਕਰੋ, ਹਾਂ, ਘਿਓ ਦੀ।
ਇਹ ਮੈਨੂੰ ਨਾ ਇਹ ਬੰਦਾ ਜਾਣਾ ਪਛਾਣਾ ਪਛਾਣਾ ਲੱਗਦਾ, ਜਾਣੇ ਪਛਾਣਾ ਲੱਗਦਾ ਮੈਨੂੰ ਇਹ ਬੰਦਾ।
ਤੈਨੂੰ ਲੱਗਦਾ ਇਹ ਇਹ ਆਪਣੀ ਢੋਲ ਚੱਕੀ ਨਹੀਂ ਭੱਜਦੀ ਪਹਿਲਾਂ ਉਹੀ ਬੰਦਾ ਹੈ? ਢੋਲ ਦੀ ਪਛਾਣ ਕਰ ਤੂੰ, ਚੱਕ ਕੇ ਭੱਜਦੇ ਨੇ ਆਪਣੇ।
ਮੈਨੂੰ ਲੱਗਦਾ ਕਿ ਸੀਸੀਟੀਵੀ ਚ ਮੈਂ ਦੇਖਿਆ।
ਦੇਖਿਆ ਨਾ?
ਹਾਂ ਹਾਂ।
ਜਿਹੜੇ ਪੀਪੇ ਚੋਂ ਕੁੱਤਾ ਕੀ ਚੱਟ ਕੇ ਭੱਜਿਆ ਦੀ, ਉਹੀ ਪੀ- ਪੀਪਾ ਇਹਨੇ ਚੱਕਿਆ ਦੀ, ਉਹੀ ਹੈ।
ਅੱਛਾ, ਉਹੀ ਪੀਪਾ ਦੀ।
ਉਹੀ ਹੈ ਨਾ, ਕੁੱਤੇ ਦੇ ਚ ਕੋਈ ਬਾਹਲਾ ਫਰਕ ਨਹੀਂ ਹੈਗਾ, ਫੜ ਲੈ ਨੂੰ।
ਪੀਪਾ ਦੀ।
ਉਹੀ ਹੈ ਨਾ, ਕੁੱਤੇ ਦੇ ਚ ਕੋਈ ਬਾਹਲਾ ਫਰਕ ਨਹੀਂ ਹੈਗਾ, ਫੜ ਲੈ ਨੂੰ।